ਤਾਂ ਲੁਧਿਆਣਾ ਸ਼ਹਿਰ ਦੇ ਵਿੱਚ ਵੱਖ-ਵੱਖ ਸਰਕਾਰੀ ਸਬਜ਼ੀ ਮੰਡੀਆਂ ਦੇ ਵਿੱਚ ਹੋ ਰਹੀ ਨਾਜਾਇਜ਼ ਵਸੂਲੀ ਨੂੰ ਲੈ ਕੇ ਲੋਕਾਂ ਨੇ ਲੁਧਿਆਣਾ ਡੀਸੀ ਆਫਿਸ ਦੇ ਬਾਹਰ ਪ੍ਰਦਰਸ਼ਨ ਕੀਤਾ ਹੈ ਅਤੇ ਕਿਹਾ ਹੈ ਕਿ ਕਈ ਵਾਰ ਪ੍ਰਸ਼ਾਸਨ ਨੂੰ ਸ਼ਿਕਾਇਤ ਦੇ ਕਰਨ ਦੇ ਬਾਵਜੂਦ ਵੀ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਉਹਨਾਂ ਕਿਹਾ ਹੈ ਕਿ ਜੇਕਰ ਪ੍ਰਸ਼ਾਸਨ ਨੇ ਮੌਕੇ ਉੱਤੇ ਐਕਸ਼ਨ ਨਾ ਲਿੱਤਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਪ੍ਰਦਰਸ਼ਨ ਕੀਤਾ ਜਾਵੇਗਾ।
ਹਾਂਜੀ ਸਰ।
ਕਿਹਨੂੰ ਮਿਲੇ ਔਰ ਕੀ ਕਿਹਾ ਉਹਨਾਂ ਨੇ?
ਅਸੀਂ ਅੱਜ ਏਡੀਸੀ ਸਾਹਿਬ ਨੂੰ ਦਰਖਾਸਤ ਦੇਣ ਗਏ ਸੀ, ਜਨਰਲ ਸਾਹਿਬ ਨੂੰ ਦੇ ਕੇ ਆਏ ਆ। ਉਹ ਬਿਜੀ ਸੀਗੇ, ਮੀਟਿੰਗ ਚੱਲਦੀ ਸੀਗੀ। ਮੈਡਮ ਨੂੰ ਅਸੀਂ ਦਰਖਾਸਤ ਦੇ ਕੇ ਆਏ ਉਹਨਾਂ ਨੇ।
ਮੈਡਮ ਦਾ ਕੀ ਨਾਮ ਹੈ?
ਮੈਡਮ ਦਾ ਸਰ ਨਾਮ ਨਹੀਂ ਪਤਾ ਕੀ ਹੈ। ਪਾਇਲ ਗੋਇਲ, ਪਾਇਲ ਗੋਇਲ।
ਅੱਛਾ ਜੀ।
ਠੀਕ ਹੈ ਜੀ, ਉਹਨਾਂ ਨੂੰ ਦਰਖਾਸਤ ਅਸੀਂ ਦੇ ਕੇ ਆਏ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਚੇਅਰਮੈਨ ਸਾਹਿਬ ਕੋਲ ਤੁਹਾਡੀ ਇਨਕੁਆਇਰੀ ਚੱਲਦੀ ਹੈ, ਅਸੀਂ ਉਹਨਾਂ ਨੂੰ ਦਰਖਾਸਤ ਮਾਰਕ ਕਰਦੇ ਹਾਂ, ਇਨਕੁਆਇਰੀ ਦੇ ਸੰਬੰਧ ਵਿੱਚ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਖਾਮਿਦ ਅਲੀ ਹੈ ਜੀ। ਰੇਹੜੀ ਫੜੀ ਯੂਨੀਅਨ ਵੱਲੋਂ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਪਹਿਲਾਂ ਵੀ ਇਸੇ ਪ੍ਰੋਟੈਸਟ ਕਰਿਆ ਸੀਗਾ, ਸੀਪੀ ਸਾਹਿਬ ਨੂੰ ਦਰਖਾਸਤ ਦੇ ਕੇ ਆਏ ਸੀ, ਜਿਹੜੀ ਨਜਾਇਜ਼ ਵਸੂਲੀ ਹੁੰਦੀ ਹੈ ਉਹਦੇ ਸੰਬੰਧ।
ਕਿੱਥੇ ਨਜਾਇਜ਼ ਵਸੂਲੀ ਹੁੰਦੀ ਹੈ ਔਰ ਕੌਣ ਕਰਦਾ ਵਾ?
ਇਹ ਮਨਪ੍ਰੀਤ ਸਿੰਘ ਚਾਵਲਾ ਜੀ ਆਪਣੀ ਮੰਡੀ ਦਾ ਪ੍ਰਧਾਨ ਹੈ। ਸਰਕਾਰੀ ਮੰਡੀ ਹੈ, ਜੇ ਕਿ ਸਰਕਾਰ ਵੱਲੋਂ ਜੋ ਰੇਟ ਦਿੱਤੇ ਗਏ ਉਹਦੇ ਨਾਲ ਡਬਲ ਵਸੂਲੀ ਕਰਦਾ ਜੀ।
ਕਿੱਥੇ ਲੱਗਦੀਆਂ ਮੰਡੀਆਂ?
ਇੱਕ ਸੁਖਮਨੀ ਸਾਹਿਬ ਗੁਰਦੁਆਰਾ ਸਾਹਿਬ ਕੋਲ ਲੱਗਦੀ ਹੈ ਦੁੱਗਰੀ ਫੇਸ ਟੂ ਦੇ ਵਿੱਚ, ਇੱਕ ਹੈਬੋਵਾਲ ਦੇ ਵਿੱਚ, ਇੱਕ ਜਮਾਲਪੁਰ।
ਠੀਕ ਹੈ।
ਹਫਤੇ 'ਚ ਪੰਜ ਦਿਨ ਲੱਗਦੀ ਹੈ ਜੀ।
ਠੀਕ ਹੈ, ਤੇ ਇੱਥੇ ਕਿੰਨੀਆਂ ਰੇੜੀਆਂ ਫੜੀਆਂ ਲੱਗਦੀਆਂ ਨੇ?
ਹਰ ਇੱਕ ਮੰਡੀ 'ਚ ਡੇਢ ਸੌ ਦੋ ਸੌ ਰੇਹੜੀਆਂ ਹੁੰਦੀਆਂ ਜੀ।
ਠੀਕ ਹੈ, ਸਰਕਾਰੀ ਰੇਟ ਕੀ ਹੈਗਾ?
ਸਰਕਾਰੀ ਰੇਟ ਛਤਰੀ ਦਾ ਪੰਦਰਾਂ ਰੁਪਏ ਜੀ, ਟੇਬਲ ਦਾ ਪੱਚੀ ਰੁਪਏ, ਤੀਹ ਰੁਪਏ ਲੈਂਦਾ। ਆਪਣਾ ਛਤਰੀ ਦਾ ਪੰਦਰਾਂ ਰੁਪਏ, ਤੀਹ ਰੁਪਏ ਲੈਂਦਾ।
ਠੀਕ ਹੈ।
ਆਪਣੇ ਸਫਾਈ ਦੇ ਪਾਣੀ ਫ੍ਰੀ ਹੈ, ਉਹਦੇ ਵੀ ਵਸੂਲੀ ਕਰਦਾ। ਅਸੀਂ ਇਹਦੀ ਕੰਪਲੇਂਟਾਂ ਪਹਿਲਾਂ ਮੰਡੀ ਬੋਰਡ ਨੂੰ ਵੀ ਦੇ ਚੁੱਕੇ ਹੋਏ ਹਾਂ, ਕੋਈ ਕਾਰਵਾਈ ਨਹੀਂ ਕੀਤੀ ਗਈ। ਉਸ ਤੋਂ ਇਲਾਵਾ ਅਸੀਂ ਗਲਾਡਾ ਨੂੰ ਵੀ ਦਿੱਤੀ ਹੋਈ ਹੈ, ਗਲਾਡਾ ਦੀ ਜ਼ਮੀਨ ਹੈ ਜੀ ਉਹ। ਇਸ ਤੋਂ ਬਾਅਦ ਸੀਪੀ ਸਾਹਿਬ ਨੂੰ ਵੀ ਦੇ ਕੇ ਗਏ ਹਾਂ। ਜੋ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ, ਉਸ ਤੋਂ ਬਾਅਦ ਸਾਡੇ ਸਾਡੀ ਮੰਡੀ ਵਾਲਿਆਂ ਨੂੰ ਅਸਲਾ ਲੈ ਕੇ, ਠੀਕ ਹੈ ਜੀ, ਮ- ਮੰਡੀ 'ਚ ਸਬਜ਼ੀ ਫਰੂਟ ਭਰ ਕੇ ਲੈ ਗਏ, ਸਬਜ਼ੀ ਫਰੂਟ ਭਰ ਕੇ ਧਮਕੀਆਂ ਦਿੱਤੀਆਂ ਮਾਰਨ ਦੀਆਂ ਜਾਨੋਂ।
ਠੀਕ ਹੈ, ਤੇ ਕਿੰਨੇ ਲੋਕ ਹੈਗੇ ਆ ਜਿਹੜੀ ਇਸ ਚੀਜ਼ ਦੀ ਕੰਪਲੇਂਟ ਕਰ ਰਹੇ ਨੇ ਔਰ ਇਹ ਕਿੰਨੇ ਕ ਮਤਲਬ ਕਿ ਤਿੰਨੋਂ ਮੰਡੀਆਂ 'ਚ ਉਹੀ ਲੋਕ ਕੰਮ ਕਰਦੇ ਨੇ ਜਾਂ ਇੱਕ ਅ, ਅਲੱਗ ਵੱਖ-ਵੱਖ ਮੰਡੀਆਂ ਦੇ ਹੈਗੇ ਲੋਕ?
ਦੇਖੋ ਜੀ, ਵੱਖ-ਵੱਖ ਮੰਡੀਆਂ ਦੇ ਸਾਰੇ ਇਕੱਠੇ ਹੋਏ ਆ ਜੀ, ਜਿਹੜੇ ਮੋਤਬਾਰ ਲੋਕ ਨੇ ਜੀ, ਸਾਰੇ ਮੰਡੀ ਜਿਹੜੇ ਰੇਹੜੀਆਂ ਲਾਉਂਦੇ ਆ, ਸਾਰੇ ਰੇਹੜੀ ਫੜੀ ਵਾਲੇ ਇਕੱਠੇ ਹੋਏ। ਪਹਿਲਾਂ ਵੀ ਇਸੇ ਦਰਖਾਸਤ ਦਿੱਤੀ ਹੈ, ਹੁਣ ਦੁਬਾਰਾ ਡੀਸੀ ਸਾਹਿਬ ਨੂੰ ਦੇਣ ਲੱਗੇ ਆ ਕਿ ਇਸ ਸਾਡੀ ਇਹਨਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹਨਾਂ ਨੇ ਹੁਣ ਗੁੰਡਾਗਰਦੀ ਪੂਰੀ ਵਧਾਤੀ ਹੋਈ ਹੈ ਔਰ ਜੋ ਵਸੂਲੀ ਕਰਦੇ ਸੀ ਅੱਜ ਉਹੀ ਕਰ ਰਹੇ ਆ, ਕੋਈ ਘਟਾਓ ਨਹੀਂ ਹੋਇਆ, ਕੁਛ ਨਹੀਂ। ਮਤਲਬ ਇੱਕ ਸਰਕਾਰ ਦਾ ਲਾਅ ਐਂਡ ਆਰਡਰ ਮੇਨਟੇਨ ਨਹੀਂ ਕੀਤਾ ਜਾ ਰਿਹਾ।
ਕਿੰਨਾ ਕੁ ਬੰਦਾ ਹੈਗਾ ਜਿਹੜਾ ਵਸੂਲੀ ਦਾ ਸ਼ਿਕਾਰ ਹੋ ਰਿਹਾ ਟੋਟਲ?
ਦੇਖੋ ਜੀ, ਇਸ ਟਾਈਮ ਜੇ ਮੰਨ ਲਾ ਕੇ ਚੱਲੇ ਕਰੋ ਡੇਢ ਸੌ ਦੋ ਸੌ ਪਰਿਵਾਰ ਹੈ ਜੀ।
ਠੀਕ ਹੈ, ਤੇ ਇਹ ਦੂਜਾ ਇਹ ਜਿਹੜਾ ਸ਼ਖਸ ਹੈਗਾ ਕਿਸ ਦੇ ਬਿਹਾਫ ਦੇ ਉੱਤੇ ਵਸੂਲੀ ਕਰਦਾ ਵਾ?
ਇਹ ਤਾਂ ਜੀ ਇਹਦੇ ਤੇ ਨਾ ਇੱਕ ਪ੍ਰੋਫੈਸਰ ਹੈ, ਪ੍ਰੋਫੈਸਰ ਦੇ ਬਿਹਾਫ ਤੇ ਹੀ ਵਸੂਲੀ ਕਰਦਾ ਜੀ।
ਕਿਹੜੇ ਪ੍ਰੋਫੈਸਰ?
ਉਹਦਾ ਨਾਮ ਨਹੀਂ ਪਤਾ ਸਿਰਫ ਪ੍ਰੋਫੈਸਰ ਨਾਮ ਕੀ ਭਾਜੀ ਉਹਨਾਂ ਦਾ?
ਪਰਮਿੰਦਰ ਸਿੰਘ।
ਹੈਂ?
ਪਰਮਿੰਦਰ।
ਪਰਮਿੰਦਰ ਸਿੰਘ ਕੋਈ ਪ੍ਰੋਫੈਸਰ ਹੈ ਜੀ।
ਕੌਣ ਹੈ?
ਉਹ ਇਹ ਨਹੀਂ ਪਤਾ, ਕੋਈ ਪ੍ਰੋਫੈਸਰ ਹੈ ਉਹਦਾ ਪਤਾ।
ਕਿਸ ਪਾਰਟੀ ਦਾ ਕੋਈ ਹੈਗਾ?
ਪਾਰਟੀ ਦਾ ਸਾਨੂੰ ਨਹੀਂ ਪਤਾ ਕਿਹੜੀ ਪਾਰਟੀ ਦਾ, ਪਰ ਇਹ ਹੈ ਕਿ ਉਹਦੇ ਬਿਹਾਫ ਤੇ ਹੀ ਉਹੀ ਸਭ ਕੁਝ ਕਰਾਉਂਦਾ ਜੀ। ਇਹਨੂੰ ਮੁਰੇ ਕਰਕੇ ਅਸੂਲੀ ਕਰਦਾ ਮਨਪ੍ਰੀਤ ਸਿੰਘ ਚਾਵਲਾ, ਉਹਨੇ ਪੰਜ ਸੱਤ ਗੁੰਡੇ ਨਾਲ ਰੱਖੇ ਹੋਏ ਆ।
ਚਲੋ, ਉਹ ਜਿਹੜਾ ਮਨਪ੍ਰੀਤ ਚਾਵਲਾ ਤੁਸੀਂ ਨਾਂ ਲੈ ਰਹੇ ਹੋ, ਉਹ ਪਾਰਟਿਕੂਲਰ ਰੇਟ ਰੱਖਦਾ ਜਾਂ ਜਿਹਦੇ ਕੋਲ ਜੋ ਆਵੇ ਧੱਕੇ ਨਾਲ ਖੋਹ ਲੈਂਦਾ?
ਨਹੀਂ ਜੀ ਨਹੀਂ, ਪਾਰਟੀਕੂਲਰ ਜਿਹੜਾ ਸਰਕਾਰ ਦਾ ਰੇਟ ਹੈਗਾ ਤੀਹ ਰੁਪਏ, ਸੌਰੀ, ਪੱਚੀ ਰੁਪਏ ਟੇਬਲ ਦਾ, ਛਤਰੀ ਦਾ ਹੈਗਾ ਪੰਦਰਾਂ ਰੁਪਏ।
ਤੀਹ ਰੁਪਏ ਰੇੜੀ ਦਾ।
ਉਹਦੇ ਤੀਹ ਲੈਂਦਾ ਵਾ, ਉਹਦੇ ਉਹਦੇ ਵੀ ਤੀਹ ਲੈਂਦਾ ਵਾ, ਡਬਲ ਰੇਟ ਲੈ ਰਿਹਾ।
ਸਰ, ਮੰਡੀ 'ਚ
ਹੋਰ ਪਾਣੀ ਤੇ ਆਪਣਾ ਸਫਾਈ ਦਾ ਫ੍ਰੀ ਹੈ ਬਿਲਕੁਲ, ਉਹਦੇ ਕੋਈ ਵਸੂਲੀ ਨਹੀਂ ਹੈਗੀ, ਉਹਦੇ ਵੀ ਵਸੂਲੀ ਧੱਕੇ ਨਾ ਕਰਦਾ।
ਸਰ, ਮੰਡੀ 'ਚ ਬਿਜਲੀ ਕਿੱਥੋਂ ਆਉਂਦੀ ਹੈ?
ਜਨਰੇਟਰ ਥਰੂ ਦੇ ਰਿਹਾ, ਜੋ ਕਿ ਉਹ ਵੀ ਅਲਾਉ ਨਹੀਂ ਹੈਗਾ। ਐਲਈਡੀ ਬੱਲਬ ਲਾਣੀ ਹੈ, ਉਹਨੂੰ ਲਿਖਿਆ ਹੋਇਆ ਜਿਹੜੇ ਡੀਐਨਟੀ ਦੇ ਵਿੱਚ, ਉਹ ਲਾ ਸਕਦਾ, ਉਹ ਜਨਰੇਟਰ ਥਰੂ ਲਾਈਟ ਦੇ ਰਿਹਾ ਵਾ। ਕੱਲ ਨੂੰ ਕੋਈ ਹਾਦਸਾ ਹੋ ਜਾਂਦਾ, ਉਹ 'ਚ ਵੀ ਖਤਰੇ ਦਾ ਇੱਕ ਹੈਗਾ। ਦਰਖਾ- ਦਰਖਾਸਤ ਦਿੱਤੀ ਹੋਈ ਹੈ ਪਹਿਲਾਂ ਵੀ ਅਸੀਂ।
ਔਰ ਜਨਰੇਟਰ ਦੇ ਕਿੰਨੇ ਪੈਸੇ ਲੈਂਦਾ ਵਾ?
ਤੀਹ ਰੁਪਏ ਲੈਂਦਾ ਜੀ ਇੱਕ ਬੱਲਬ ਦੇ, ਇੱਕ ਬੱਲੇ ਦੇ ਤੀਹ ਰੁਪਏ।
ਠੀਕ ਹੈ, ਤੇ ਬਿਜਲੀ ਵੇਚ ਸਕਦਾ ਵਾ?
ਨਹੀਂ, ਵੇਚ ਨਹੀਂ ਸਕਦਾ ਸਰ। ਇਹਨੇ ਐਲਈਡੀ ਬੱਲਬ ਇਹਨਾਂ ਨੇ ਗਵਰਨਮੈਂਟ ਨੇ ਅਲਾਉ ਕੀਤਾ ਹੋਇਆ, ਮੰਡੀ ਬੋਰਡ ਨੇ, ਉਹੀ ਲਾ ਸਕਦਾ, ਜੋ ਕਿ ਜਨਰੇਟਰ ਥਰੂ ਲਾ ਕੇ ਇਸ ਚੀਜ਼ ਨੂੰ ਮਤਲਬ ਨਜਾਇਜ਼ ਕਰ ਰਿਹਾ ਵਸੂਲੀ।
ਠੀਕ ਹੈ, ਹੁਣ ਤੁਸੀਂ ਕਿੱਥੇ ਆਏ ਹੋ ਔਰ ਕੀ ਮੰਗ ਪੱਤਰ ਦੇ ਰਹੇ ਹੋ?
ਅਸੀਂ ਪਹਿਲਾਂ ਜੀ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੋਈ ਹੈ, ਠੀਕ ਹੈ ਜੀ, ਉਹਦੀ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ। ਫਿਰ ਦੁਬਾਰਾ ਵਸੂਲੀ ਸ਼ੁਰੂ ਕਰ ਦਿੱਤੀ ਗਈ। ਸੈਕਟਰੀ ਮੰਡੀ ਬੋਰਡ ਨੂੰ ਵੀ ਦਿੱਤੀ ਹੋਈ ਹੈ ਜੀ, ਉਹਦੇ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ। ਡੇਢ ਮਹੀਨਾ ਹੋ ਗਿਆ ਦਿੱਤੇ ਨੂੰ ਜੀ। ਹੁਣ ਦੁਬਾਰਾ ਡੀਸੀ ਸਾਹਿਬ ਨੂੰ ਅਸੀਂ ਰਿਕੁਐਸਟ ਕਰਨ ਆਏ ਹਾਂ ਕਿ ਜੇ ਕਾਨੂੰਨੀ ਕਾਰਵਾਈ ਨਾ ਕੀਤੀ ਗਈ, ਅਸੀਂ ਵੱਡੇ ਲੈਵਲ ਤੇ ਪ੍ਰੋਟੈਸਟ ਕਰਾਂਗੇ।
ਠੀਕ ਹੈ ਜੀ।
ਰਕੇਸ਼ ਕੁਮਾਰ ਦੂਆ ਜੀ।
ਕੀ ਕੰਮ ਕਰਦੇ ਹੋ?
ਮੈਂ ਸਬਜ਼ੀ ਮੰਡੀ ਦੇ ਵਿੱਚ ਕੰਮ ਹੈ ਜੀ ਆਪਣਾ।
ਠੀਕ ਹੈ, ਫੜੀ ਫੜੀ ਲਾਉਂਦੇ?
ਸਬਜ਼ੀ ਮੰਡੀ ਫੜੀ ਦਾ। ਹਾਂਜੀ ਹਾਂਜੀ।
ਅੱਛਾ, ਕਿੱਥੇ ਲਾਉਂਦੇ ਹੋ?
ਸਰ, ਜਮਾਲਪੁਰ, ਜਮਾਲਪੁਰ ਔਰ ਚਾਰਾ ਮੰਡੀ ਹੈਬੋਵਾਲ। ਉਹਦੇ ਵਿੱਚ ਜਿਹੜੀ ਸਰਕਾਰ ਦੇ ਥਰੂ ਹਦਾਇਤਾਂ ਦਿੱਤੀਆਂ ਗਈਆਂ ਨੇ, ਸਰਕਾਰੀ ਮੰਡੀ ਦੀਆਂ ਹਦਾਇਤਾਂ, ਉਹਦੇ ਬਿਲਕੁਲ ਖਿਲਾਫ ਚੱਲਿਆ ਜਾ ਰਿਹਾ ਹੈ, ਹਦਾਇਤਾਂ ਦੇ ਖਿਲਾਫ। ਉਹਦੇ ਵਿੱਚ ਜਿਹੜੀ ਸਰਕਾਰ ਦੇ ਖਿਲਾਫ ਦੇ ਹਦ- ਹਦਾਇਤਾਂ ਨੇ, ਪਾਣੀ ਦੀ ਸ- ਅਹ ਜਿਹੜੀ ਹੈ ਸ- ਸਹੂਲਤ ਹੈ, ਸਫਾਈ ਦੀ ਸਹੂਲਤ ਹੈ, ਜੋ ਠੇਕੇਦਾਰ ਵੱਲੋਂ ਪ੍ਰੋਵਾਈਡ ਕੀਤੀ ਜਾਣੀ ਸੀ, ਉਹਦੀ ਨਜਾਇਜ਼ ਵਸੂਲੀ ਕੀਤੀ ਜਾ ਰਹੀ ਹੈ। ਪਿਛਲੇ ਸੱਤ ਸਾਲ ਤੋਂ ਇੱਕ ਠੇਕੇਦਾਰ ਨੂੰ ਹੀ ਠੇਕਾ ਦਿੱਤਾ ਜਾ ਰਿਹਾ ਹੈ।
ਕਿਹੜਾ ਠੇਕੇਦਾਰ ਹੈ?
ਮਨਪ੍ਰੀਤ ਚਾਵਲਾ। ਉਹੀ ਸੱਤ ਮੰਡੀਆਂ ਦੁਗਰੀ ਦੀਆਂ ਔਰ ਪੰਜ ਮੰਡੀਆਂ ਸਰਕਾਰੀ, ਬਾਰਾਂ ਦੀਆਂ ਬਾਰਾਂ ਮੰਡੀਆਂ ਪਿਛਲੇ ਸੱਤ ਸਾਲ ਤੋਂ ਇੱਕ ਬੰਦੇ ਨੂੰ ਹੀ ਦਿੱਤੀਆਂ ਜਾ ਰਹੀਆਂ। ਮੈਂ ਪ੍ਰਸ਼ਾਸਨ ਕੋਲੋਂ ਇਹ ਪੁੱਛਣਾ ਚਾਹੁੰਦਾ ਵਾਂ, ਇੱਕ ਦਰਖਾਸਤ ਦੇਣਾ ਚਾਹੁੰਦਾ, ਇੱਕ ਰਿਕੁਐਸਟ ਕਰਨਾ ਚਾਹੁੰਦਾ ਵਾਂ ਕਿ ਸੱਤ ਦੇ ਸੱਤ ਸਾਲ ਤੋਂ ਪਿਛਲੇ ਇੱਕ ਬੰਦੇ ਨੂੰ ਕੰਮ ਕਿਉਂ ਦਿੱਤਾ ਜਾ ਰਿਹਾ ਹੈ, ਬਾਕੀ ਬੰਦਿਆਂ ਨੂੰ ਕੰਮ ਕਿਉਂ ਨਹੀਂ ਦਿੱਤਾ ਜਾ ਰਿਹਾ?
ਸਰਕਾਰ ਬਣੀ ਨੂੰ ਤਾਂ ਤਿੰਨ ਸਾਲ ਹੀ ਹੋਏ ਆ।
ਪਿਛਲੇ ਸੱਤ ਸਾਲਾਂ ਤੋਂ ਇੱਕ ਬੰਦੇ ਨੂੰ ਹੀ ਕੰਮ ਦਿੱਤਾ ਜਾ ਰਿਹਾ ਜੀ।
ਨਹੀਂ, ਉਹ
ਕੌਣ ਠੇਕਾ ਪਾਸ ਕਰ ਰਿਹਾ ਉਹਦਾ ਜੇ ਤੁਸੀਂ
ਮਾਰਕੀਟ ਕਮੇਟੀ ਵੱਲੋਂ, ਮਾਰਕੀਟ ਕਮੇਟੀ ਵੱਲੋਂ, ਮਾਰਕੀਟ ਕਮੇਟੀ ਵੱਲੋਂ ਠੇਕਾ ਦਾ ਪਾਸ ਹੋ ਰਿਹਾ।
ਕਿਹੜੀ ਮਾਰਕੀਟ ਕਮੇਟੀ ਹੈ?
Market committee Ludhiana.
ਅੱਛਾ, ਉਹਦੇ ਵੱਲੋਂ ਠੇਕਾ ਪਾਸ ਹੋ
ਹਾਂਜੀ, ਪਿਛਲੇ ਸੱਤ ਸਾਲ ਤੋਂ ਇੱਕੋ ਬੰਦੇ ਨੂੰ ਠੇਕਾ ਦਿੱਤਾ ਜਾ ਰਿਹਾ ਹੈ।
ਨਹੀਂ, ਫਿਰ ਸੱਤ ਸਾਲ ਤੋਂ ਤੁਸੀਂ ਹੁਣ ਕਿਉਂ ਆਏ ਹੋ?
ਹਾਂਜੀ।
ਪਹਿਲੇ ਕਿਉਂ ਨਹੀਂ ਆਏ?
ਸਰ, ਹੁਣ ਧੱਕਾ ਜ਼ਿਆਦਾ ਵੱਧ ਗਿਆ ਜੀ।
ਪਹਿਲੇ ਧੱਕਾ ਘੱਟ ਸੀਗਾ?
ਪਹਿਲਾਂ ਧੱਕਾ ਸੀ, ਹੁਣ ਧੱਕਾ ਜ਼ਿਆਦਾ ਵੱਧ ਗਿਆ, ਹੁਣ ਨਜਾਇਜ਼ ਵਸੂਲੀ ਨਾਲ ਹੋਣ ਲੱਗੀ ਹੈ ਜੀ।
ਕਿੰਨੇ ਕਿੰਨੇ ਪੈਸੇ ਲੈਂਦੇ ਆ?
ਦੋ ਸੌ ਰੁਪਏ ਪਰ ਫੜੀ ਤੋਂ।
ਅੱਛਾ ਜੀ।
ਹਾਂਜੀ।
ਅਰੇ, ਹਰ ਇੱਕ ਫੜੀ ਤੋਂ ਦੋ ਸੌ?
ਹਾਂਜੀ।
ਜਦ ਕਿ ਸਰਕਾਰੀ ਰੇਟ ਕੀ ਆ?
ਔਰ ਸੱਤਰ ਅੱਸੀ ਸਰਕਾਰੀ ਰੇਟ ਕੋਈ ਪੰਜਾਹ ਰੁਪਏ ਰੇਟ ਆ ਜੀ।
ਅੱਛਾ।
ਔਰ ਦੋ ਸੌ ਰੁਪਏ ਵਸੂਲੀ ਹੋ ਰਹੀ ਉਹਦੇ ਵਿੱਚ।
ਠੀਕ ਹੈ।
ਹਾਂਜੀ।
ਤੇ ਅਹ, ਜੇ ਅਗਰ ਜਿਹੜਾ ਬੰਦਾ ਨਹੀਂ ਦਿੰਦਾ, ਉਹਦੇ ਨਾਲ ਕਿੱਦਾਂ ਦਾ?
ਉਹਦੇ ਨਾਲ ਧੱਕਾ ਹੁੰਦਾ ਜੀ। ਆਹ ਦੇਖੋ ਜੀ, ਆਹ ਬੰਦੇ ਸਾਰੇ ਖੜੇ ਨੇ ਜੀ।
ਕਿੱਦਾਂ ਧੱਕਾ ਕਰਦੇ ਆ?
ਧੱਕਾ ਉਹਦਾ ਬੰਦਾ ਗੁੰਡਾਗਰਦੀ ਹੁੰਦੀ ਹੈ ਜੀ, ਗੁੰਡਾਗਰਦੀ ਹੁੰਦੀ ਹੈ ਜੀ।
ਅੱਛਾ, ਤੁਸੀਂ ਮੁਹੱਲੇ ਦੇ ਕਾਉਂਸਲਰ ਨੂੰ ਕਿਹਾ?
ਹਾਂਜੀ।
ਕਾਉਂਸਲਰ ਨੂੰ ਕਿਹਾ?
ਅਸੀਂ ਇਹ ਸਾਹਿਬ ਅ, ਪਿ- ਪਿੱਛੇ ਜੋ ਗਲਾਡਾ ਦਫ਼ਤਰ ਜਾਂ ਆਪਣਾ ਮਾਰਕੀਟ ਕਮੇਟੀ ਦਫ਼ਤਰ ਜਿਹੜੇ ਸਾਡੀ ਵੱਲੋਂ ਦਿੱਤੀ ਗਈ ਦਰਖਾਸਤ ਪਹਿਲੇ ਵੀ ਦਿੱਤੀਆਂ ਗਈਆਂ ਨੇ।
ਤੇ ਐਮਐਲਏ ਨੂੰ ਐਮਐਲਏ ਨੂੰ?
ਦਰਖਾਸਤਾਂ ਦਿੱਤੀਆਂ ਗਈਆਂ ਨੇ। ਨਹੀਂ, ਉਹਨਾਂ ਨੂੰ ਨਹੀਂ ਕਿਹਾ ਗਿਆ ਜੀ।
ਕਿਹੜੇ ਐਮਐਲਏ ਨੇਗੇ?
ਹਾਂਜੀ,
ਕਿਹੜਾ ਐਮਐਲਏ ਹੈਗਾ ਵਾ?
ਸੰਬੰਧਿਤ ਥਾਣਾ ਕਿਹੜਾ ਐਮਐਲਏ ਪੈਂਦਾ?
ਐਮਐਲਏ ਵਿੱਚ ਜਿਹੜੇ ਸੰਬੰਧਿਤ ਥਾਣਾ ਤਾਂ ਇੱਕ ਜਮਾਲਪੁਰ ਮੰਡੀ ਹੈ ਜੀ, ਇੱਕ
ਅੱਛਾ,
ਅੱਛਾ, ਤੇ ਐਮਐਲਏ ਕਿਹੜਾ ਪੈਂਦਾ ਉੱਥੇ?
ਐਮਐਲਏ ਹੈਗੇ ਜੀ ਮੇਰੇ ਖਿਆਲ ਉੱਥੇ ਭੋਲਾ ਗਰੇਵਾਲ। ਹਾਂਜੀ ਹਾਂਜੀ ਹਾਂਜੀ
ਭੋਲਾ ਗਰੇਵਾਲ।
ਉਹਨਾਂ ਨੂੰ ਕਿਹਾ?
ਨਹੀਂ, ਉਹਨਾਂ ਨੂੰ ਨਹੀਂ ਕਿਹਾ ਜੀ।
ਠੀਕ ਹੈ, ਤੇ ਹੋਰ ਕਿਹੜੀ ਮੰਡੀਆਂ ਹੈਗੀਆਂ?
ਇੱਕ ਦੁੱਗਰੀ ਵਾਲੀ।
ਹੋਰ ਚਾਰਾ ਮੰਡੀ ਹੈ ਜੀ, ਉੱਥੇ ਇੱਕ ਦੁਗਰੀ ਦੀਆਂ ਸੱਤ ਮੰਡੀਆਂ ਜੀ, ਉੱਥੇ ਐਮਐਲਏ ਸਿੱਧੂ ਸਾਹਿਬ ਨੇ ਜੀ।
ਅੱਛਾ, ਉੱਥੇ ਕੌਣ ਐਮਐਲਏ? ਅੱਛਾ, ਉੱਥੇ ਕੌਣ ਹੈ? ਠੀਕ ਹੈ, ਉਹਨਾਂ ਨੂੰ ਕੰਪਲੇਂਟ ਦਿੱਤੀ?
ਨਹੀਂ ਦਿੱਤੀ ਗਈ ਜੀ, ਮੈਂ ਤੁਹਾਨੂੰ ਝੂਠ ਕਹਾਂ, ਨਹੀਂ ਦਿੱਤੀ ਗਈ।
ਠੀਕ ਹੈ, ਤੇ ਹੁਣ ਚਾਹੁੰਦੇ ਕੀ ਹੋ?
ਹਾਂਜੀ ਹਾਂਜੀ ਅਸੀਂ ਇਹ ਚਾਹੁੰਦੇ ਹਾਂ ਜੀ ਕਿ ਜੋ ਜੋ ਸਰਕਾਰੀ ਮੰਡੀ ਦਾ ਇਹ ਠੇਕਾ ਪਿਛਲੇ ਸੱਤ ਸਾਲ ਤੋਂ ਇੱਕ ਬੰਦੇ ਨੂੰ ਦਿੱਤਾ ਜਾ ਰਿਹਾ, ਕੈਂਸਲ ਕੀਤਾ ਜਾਵੇ ਔਰ ਸਰਕਾਰੀ ਜੋ ਜਾਇਜ਼ ਰੇਟ ਹੈ ਸਰਕਾਰ ਵੱਲੋਂ ਉਹ ਲਏ ਜਾਣ ਦੁਕਾਨਦਾਰਾਂ ਕੋਲੋਂ।
ਹੁਣ ਚਾਹੁੰਦੇ ਕੀ ਹੋ? ਅੱਛਾ, ਹਾਂ, ਠੀਕ, ਡਨ।
ਹਾਂਜੀ।